ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਜਿਹੜਾ ਮੇਰਾ ਵਿਸ਼ਾ ਹੈ, ਉਹ ਬਾਬਾ ਸ੍ਰੀ ਚੰਦ ਜੀ ਦੇ ਸੰਬੰਧ ਵਿੱਚ ਹੈ। ਉਹਨਾਂ ਦੇ ਸੰਬੰਧ ਵਿੱਚ ਗੱਲ ਕਰਨ ਤੋਂ ਪਹਿਲਾਂ ਮੈਂ ਇੱਕ ਦੋ ਗੱਲਾਂ ਤੁਹਾਡੇ ਸਾਹਮਣੇ ਰੱਖਣੀਆਂ ਚਾਹੁੰਦਾ ਕਿ ਬਾਜ਼ਾਰ ਦੇ ਅੰਦਰ ਕੈਮਿਸਟ ਦੀ ਦੁਕਾਨ ਦੇ ਉੱਤੇ ਦਵਾਈ ਖਰੀਦਣ ਵਾਸਤੇ ਚਲੇ ਜਾਓ, ਕਿਸੇ ਫਾਰਮੇਸੀ ਤੇ ਦਵਾਈ ਖਰੀਦਣ ਵਾਸਤੇ ਚਲੇ ਜਾਓ, ਜਿਹੜੀ ਦਵਾਈ ਮਿਲਦੀ ਹੈ ਉਹਦੇ ਉੱਤੇ ਦਵਾਈ ਦਾ ਲੇਬਲ ਲੱਗਾ ਹੁੰਦਾ। ਉਹਦੇ ਵਿੱਚ ਕਿਹੜਾ ਕਿਹੜਾ ਸਾਲਟ ਏ, ਕਿਹੜੀ ਕਿਹੜੀ ਦਵਾਈ ਏ ਔਰ ਕਿੰਨੀ ਮਕਦਾਰ ਵਿੱਚ ਏ, ਉਹਨਾਂ ਦਾ ਅਨੁਪਾਤ ਕੀ ਏ, ਉਹ ਸਭ ਕੁਝ, ਭਾਵੇਂ ਗੋਲੀਆਂ ਨੇ, ਭਾਵੇਂ ਸੀਰਪ ਏ ਜਾਂ ਕਿਸੇ ਕਿਸਮ ਦੀ ਵੀ ਕੋਈ ਦਵਾਈ ਹੋਵੇ, ਉਹਦੇ ਉੱਤੇ ਉਹਦਾ ਲੇਬਲ ਲੱਗਾ ਹੋਆ। ਅਗਰ ਲੇਬਲ ਹੋਰ ਲੱਗਾ ਹੋਵੇ ਤੇ ਅੰਦਰ ਦਵਾਈ ਕੋਈ ਬੋਤਲ ਦੇ ਹੋਰ ਹੋਵੇ, ਸ਼ੀਸ਼ੀ ਦੇ ਅੰਦਰ ਕੋਈ ਦਵਾਈ ਹੋਰ ਏ, ਬਾਹਰ ਲੇਬਲ ਹੋਰ ਏ, ਐਸੇ ਬੰਦੇ ਦਾ ਜੇ ਪ੍ਰਸ਼ਾਸਨ ਨੂੰ ਪਤਾ ਲੱਗਦਾ ਹੈ ਤੇ ਉਹਦੇ ਤੇ ਚਾਰ ਸੌ ਵੀਹ ਦਾ ਕੇਸ ਬਣਦਾ ਹੈ, ਚਾਰ ਸੌ ਬੀਸੀ ਦਾ ਕੇਸ ਬਣਦਾ ਹੈ। ਪਤਾ ਕਿਉਂ? ਕਿਉਂਕਿ ਅੰਦਰ ਕੁਝ ਹੋਰ ਹੈ ਤੇ ਬਾਹਰ ਕੁਝ ਹੋਰ ਹੈ। ਤਾਂ ਕਰਕੇ ਮੈਂ ਅੱਗੇ ਗੱਲ ਨੂੰ ਥੋੜ੍ਹਾ ਜਿਹਾ ਤੋਰਨੀ ਚਾਹੁੰਦਾ, ਲੈ ਕੇ ਚੱਲਣਾ ਚਾਹੁੰਦਾ। ਬਾਹਰ ਜਿਹੜੀ ਜਿਸਮ ਦੇ ਉੱਤੇ ਵਰਦੀ ਪਾਈ ਹੋਵੇ, ਉਹ ਹੋਵੇ ਐਸ ਪੀ ਦੀ ਵਰਦੀ, ਪਰ ਐਸ ਪੀ ਦੀ ਵਰਦੀ ਦੇ ਅੰਦਰ ਲੁਕਿਆ ਹੋਵੇ, ਉਹ ਜਿਸਮ ਜਿਹੜਾ ਹੋਵੇ, ਸਰੀਰ ਹੋਵੇ, ਉਹ ਹੋਵੇ ਇੱਕ ਹਵਾਲਦਾਰ ਦਾ ਜਾਂ ਸਿਪਾਹੀ ਦਾ। ਕੀ ਕਹੋਗੇ ਉਹਦੇ ਬਾਰੇ? ਉਹਦਾ ਜਿਹੜਾ ਰੈਂਕ ਏ ਉਹ ਹੈ ਸਿਪਾਹੀ ਦਾ, ਜਿਹੜੀ ਵਰਦੀ ਹੈ ਉਹ ਉਹਨੇ ਪਾਈ ਇੰਸਪੈਕਟਰ ਦੀ। ਕੀ ਕਹੋਗੇ? ਜੇ ਕੋਈ ਇੰਸਪੈਕਟਰ ਦੀ ਵਰਦੀ ਪਾ ਕੇ ਰੋਡ ਦੇ ਉੱਤੇ ਖੜ੍ਹਾ ਹੋ ਕੇ ਕਾਰਾਂ ਨੂੰ ਰੋਕਦਾ ਹੈ, ਟਰੱਕਾਂ ਨੂੰ ਰੋਕਦਾ ਹੈ ਔਰ ਉਹਨਾਂ ਦੇ ਚਲਾਨ ਕੱਟਦਾ ਹੈ ਜਾਂ ਪੈਸੇ ਬਣਾਉਂਦਾ ਹੈ, ਪੈਸੇ ਲੈਂਦਾ ਹੈ, ਕੀ ਉਸ ਬੰਦੇ ਨੂੰ ਠੀਕ ਕਹੋਗੇ? ਜੇ ਤੁਹਾਨੂੰ ਉਹਦੀ ਅਸਲੀਅਤ ਦਾ ਪਤਾ ਲੱਗਾ, ਤੁਸੀਂ ਸ਼ਿਕਾਇਤ ਕਰੋਗੇ, ਉਹਦੇ ਤੇ ਕੇਸ ਚੱਲੇਗਾ, ਉਹ ਆਪਣੀ ਨੌਕਰੀ ਤੋਂ ਹੀ ਬਰਖਾਸਤ ਹੋਏਗਾ। ਕਿਉਂ? ਕਿਉਂਕਿ ਇੰਸਪੈਕਟਰ ਦਾ ਜਿਹੜਾ ਡਰਾਵਾ ਦੇ ਕੇ ਉਹ ਚਲਾਨ ਕੱਟ ਰਿਹਾ, ਆਪਣੇ ਆਪ ਨੂੰ ਸ਼ੋਅ ਕਰ ਰਿਹਾ ਮੈਂ ਇੰਸਪੈਕਟਰ ਹਾਂ ਜਾਂ ਮੈਂ ਐਸ ਪੀ ਹਾਂ। ਖੈਰ, ਇੱਕ gurbani ਦਾ ਬਚਨ ਸ਼ੇਖ ਫਰੀਦ ਸਾਹਿਬ ਜੀ ਦਾ, ਉਹ ਮੈਂ ਕੋਟ ਕਰ ਦਿਆਂ। ਫਰੀਦ ਸਾਹਿਬ ਜੀ ਦਾ ਬਚਨ ਹੈ, ਦਿਲੋਂ ਮੁਹੱਬਤ ਜਿਨ ਸੇਈ ਸੱਚਿਆ। ਅਗਲੀ ਗੱਲ ਨੂੰ ਧਿਆਨ ਨਾਲ ਸੁਣਿਓ, ਜਿਨ ਮਨ ਹੋਰ ਮੁਖ ਹੋਰ ਸੇ ਕਾਂਢੇ ਕੱਚਿਆ। ਭਗਤ ਜੀ ਕਹਿੰਦੇ ਨੇ ਜਿਨ੍ਹਾਂ ਦਾ ਅੰਦਰੋਂ ਨੇਹ ਹੈ, ਸਨੇਹ ਹੈ, ਪਿਆਰ ਹੈ, ਉਹ ਸੱਚੇ ਨੇ। ਜਿਨ੍ਹਾਂ ਦੀ ਜ਼ੁਬਾਨ ਹੋਰ, ਵਿਖਾਵਾ ਹੋਰ, ਬੋਲ ਹੋਰ, ਅੰਦਰ ਕੁਝ ਹੋਰ, ਉਹ ਕਹਿੰਦੇ ਨੇ ਮੇਰੀ ਨਜ਼ਰ ਦੇ ਅੰਦਰ ਤੇ ਉਹ ਕੱਚਾ ਹੈ, ਬਲਕਿ ਮਾਂ ਕੱਚਾ ਹੈ।
ਐਸੇ ਬੰਦੇ ਨੂੰ ਸਮਾਜ ਦੇ ਅੰਦਰ ਇੱਕ ਨਾਮ ਮਿਲਦਾ ਹੈ, ਠੇਠ ਪੰਜਾਬੀ ਦੇ ਅੰਦਰ ਇਹ ਬੰਦਾ ਬੜਾ ਧੋਖੇਬਾਜ਼ ਹੈ, ਕਹਿੰਦਾ ਕੁਝ ਹੋਰ ਏ, ਦਿਸਦਾ ਕੁਝ ਹੋਰ ਏ ਔਰ ਕਰਦਾ ਕੁਝ ਹੋਰ ਏ। ਉਹਨੂੰ ਕੀ ਕਹੋਗੇ? ਧੋਖੇਬਾਜ਼। ਹੁਣ ਇਹ ਤੁਸੀਂ ਵੇਖਣਾ ਹੈ ਜਿਹੜੇ ਸਟੇਜਾਂ ਦੇ ਉੱਤੇ ਬੁਲਾਰੇ ਨੇ ਜਾਂ ਜਿਹੜਾ ਪਹਿਰਾਵਾ ਕੋਈ ਹੋਰ ਪਾ ਕੇ ਗੱਲ ਕੋਈ ਹੋਰ ਕਰ ਰਹੇ ਨੇ, ਵੀ ਉਹਨੂੰ ਧੋਖੇਬਾਜ਼ ਕਹਿਣਾ ਹੈ ਜਾਂ ਸੱਚਾ ਕਹਿਣਾ ਹੈ, ਜਾਂ ਉਹਦੀਆਂ ਗੱਲਾਂ ਦੇ ਅੰਦਰ ਕਿੰਨੀ ਸੱਚਾਈ ਹੈ ਕਿੰਨੀ ਨਹੀਂ। ਗੱਲਾਂ ਦੋ ਚਾਰ ਮੈਂ ਤੁਹਾਡੇ ਸਾਹਮਣੇ ਰੱਖ ਦਿੰਦਾ। ਬਾਹਰ ਹੋਵੇ ਕਿਸੇ ਦੇ ਉੱਤੇ sikhi ਦਾ ਬਾਣਾ, ਹਾਲਾਂਕਿ sikhi ਦੇ ਅੰਦਰ ਬਾਣੀ ਬਾਣੇ ਨੂੰ ਰਿਕਮੈਂਡ ਨਹੀਂ ਕਰਦੀ। ਬਾਣਾ ਸਿਰਫ ਪੰਜਾਂ ਕਕਾਰਾਂ ਦਾ, ਇਹ ਤੋਂ ਵੱਧ ਬਾਣੀ ਨੂੰ, ਕੱਪੜੇ ਨੂੰ ਬਾਣੀ ਰਿਕਮੈਂਡ ਨਹੀਂ ਕਰਦੀ। ਲਾਲ ਪਾਓ, ਪੀਲਾ ਪਾਓ, ਕਾਲਾ ਪਾਓ, ਹਰਾ ਪਾਓ, ਚਿੱਟਾ ਪਾਓ, ਜਿਹੜਾ ਮਰਜ਼ੀ ਪਾਓ, ਬਾਣੀ ਦਾ ਕੋਈ ਇਹਦੇ ਉੱਤੇ ਇਤਰਾਜ਼ ਨਹੀਂ ਹੈ ਔਰ ਹੈ ਵੀ ਨਹੀਂ ਹੈ, ਸੱਚ ਹੈ। ਬਾਣੀ ਭੇਖ ਤੋਂ ਉੱਤੇ ਦੀ ਗੱਲ ਕਰਦੀ। ਖੈਰ, ਪਰ ਚਲੋ ਜਿਸ ਬਾਣੇ ਨੂੰ ਠਹਿਰਾ ਲਿਆ, ਮੰਨ ਲਿਆ ਵੀ ਆਹ ਜਿਹੜਾ ਬਾਣਾ ਹੈ ਨਾ, ਇਹ ਬਾਣਾ sikhi ਦੇ ਨਾਲ ਜੁੜਨ ਵਾਲੇ ਲੋਕ ਪਾਉਂਦੇ ਨੇ, ਜਿਹਨੂੰ ਮੰਨ ਲਿਆ, ਮੈਂ ਉਹ ਗੱਲ ਵੱਡੀ ਕਰਦਾ। ਬਾਹਰ ਹੋਵੇ sikhi ਦਾ ਬਾਣਾ ਤੇ ਅੰਦਰ ਹੋਵੇ ਉਹਦੇ ਕੁਛ ਹੋਰ ਲੁਕਿਆ, ਸਿੱਖ ਨਾ ਲੁਕਿਆ ਹੋਵੇ, ਅੰਦਰ ਕੁਝ ਹੋਰ ਲੁਕਿਆ ਹੋਵੇ, ਉਹਦੇ ਬਾਰੇ ਕੀ ਕਹੋਗੇ? ਬਾਹਰ ਹੋਵੇ sikhi ਦਾ ਬਾਣਾ, ਅੰਦਰ sikhi ਨਾ ਹੋਵੇ, ਅੰਦਰ ਗੁਰੂ ਨਾ ਹੋਵੇ, ਅੰਦਰ gurbani ਨਾ ਹੋਵੇ, ਅੰਦਰ ਬੈਠਾ ਹੋਵੇ ਸ੍ਰੀ ਚੰਦ, ਬਾਹਰ ਹੋਵੇ ਬਾਣਾ sikhi ਦਾ, ਉਹਦੇ ਬਾਰੇ ਕੀ ਕਹੋਗੇ? ਆਪੇ ਹੀ ਹਿਸਾਬ ਲਾ ਲਓ ਉਹਨੂੰ ਕੀ ਕਹਿਣਾ ਹੈ ਜਾਂ ਕਿੱਦਾਂ ਪੂਜਣਾ ਹੈ, ਕਿੱਦਾਂ ਮੰਨਣਾ ਹੈ, ਤੁਹਾਡੀ ਮਰਜ਼ੀ। ਮੈਂ ਤੇ ਨੁਕਤੇ ਤੁਹਾਡੇ ਸਾਹਮਣੇ ਰੱਖ ਰਿਹਾ। ਕੋਈ ਇਤਰਾਜ਼ ਨਹੀਂ ਕਿ ਉਹ ਬਾਹਰ ਬਾਣਾ ਕਿੱਦਾਂ ਦਾ ਪਾ ਰਿਹਾ ਹੈ, ਕਿੱਦਾਂ ਦਾ ਨਹੀਂ ਪਾ ਰਿਹਾ, ਪਰ ਮੈਂ ਇੱਕ ਗੱਲ ਕਹਿਣਾ ਵੀ ਜੋ ਅੰਦਰ ਹੈ ਉਹੀ ਬਾਣਾ ਤੁਸੀਂ ਬਾਹਰ ਕਿਉਂ ਨਹੀਂ ਪਾਉਂਦੇ? ਮੈਂ ਕਹਿੰਦਾ ਵੀ ਆ ਜਿਹੜੇ ਆਪਣਾ ਬਾਬਾ ਨੰਦ ਸਿੰਘ ਜੀ ਨੂੰ ਮੰਨਣ ਵਾਲੇ ਨੇ, ਉਹ ਚਿੱਟੀ ਪੱਗ ਬੰਨ੍ਹਦੇ ਸਨ, ਉਹਨਾਂ ਦੇ ਮੰਨਣ ਵਾਲੇ ਪੈਰੋਕਾਰ ਸਾਰੇ ਚਿੱਟੀਆਂ ਪੱਗਾਂ ਬੰਨ੍ਹਦੇ ਨੇ, ਕੋਈ ਇਤਰਾਜ਼ ਥੋੜ੍ਹਾ। ਉਹ ਵੱਡੇ ਉਹਨਾਂ ਦੇ ਬੰਨ੍ਹਦੇ ਸਨ, ਉਹ ਬੰਨ੍ਹਦੇ ਨੇ। ਜਿਹੜੇ ਟਕਸਾਲ ਨੂੰ ਮੰਨਣ ਵਾਲੇ ਨੇ, ਬਾਬਾ ਜਰਨੈਲ ਸਿੰਘ ਜੀ ਨੂੰ ਮੰਨਣ ਵਾਲੇ ਨੇ, ਉਹ ਉੱਦਾਂ ਦੀਆਂ ਨੀਲੀਆਂ ਦਸਤਾਰਾਂ ਬੰਨ੍ਹਦੇ ਨੇ ਔਰ ਉੱਦਾਂ ਦਾ ਦਮਾਲਾ ਸਜਾਉਂਦੇ ਨੇ ਜਾਂ ਉਸ ਸਟਾਈਲ ਦੀ ਪੱਗ ਬੰਨ੍ਹਦੇ ਨੇ, ਕੋਈ ਇਤਰਾਜ਼ ਥੋੜ੍ਹਾ ਇਸ ਗੱਲ ਦੇ ਉੱਤੇ। ਜਿਹਦੇ ਨਾਲ ਉਹ ਜੁੜੇ ਨੇ, ਜਿਹਨੂੰ ਫੋਲੋ ਕਰਦੇ ਨੇ, ਉੱਦਾਂ ਦਾ ਪਹਿਰਾਵਾ ਬਣਾ ਰਹੇ ਨੇ, ਦਸਤਾਰਾਂ ਸਜਾ ਰਹੇ ਨੇ, ਮੁਬਾਰਕ ਨੇ, ਕੋਈ ਇਤਰਾਜ਼ ਵਾਲੀ ਗੱਲ ਨਹੀਂ। ਜੇ ਤੁਸੀਂ ਸ੍ਰੀ ਚੰਦ ਨੂੰ ਫੋਲੋ ਕਰਦੇ ਹੋ, ਸ੍ਰੀ ਚੰਦ ਨੂੰ ਮੰਨਦੇ ਹੋ, ਤੇ ਸ੍ਰੀ ਚੰਦ ਵਾਲਾ ਬਾਣਾ ਕਿਉਂ ਨਹੀਂ ਪਾਉਂਦੇ? ਉਵੇਂ ਲੰਗੋਟੀ ਲਾ ਲਓ, ਸਵਾਹ ਮਲ ਲਓ, ਜੜਾਵਾਂ ਬਣਾ ਲਓ, ਤਾਂ ਕਿ ਲੋਕਾਂ ਨੂੰ ਸ਼ਰੇਆਮ ਪਤਾ ਲੱਗੇ ਵੀ ਇਹ ਬੰਦਾ ਦਰਅਸਲ ਹੈ ਕੀ। ਹੁਣ ਧੋਖਾ ਕਿੱਥੇ ਚੱਲ ਰਿਹਾ ਹੈ ਵੀ ਬਾਹਰ ਜਿਹੜਾ ਪਹਿਰਾਵਾ ਹੈ ਨਾ, ਉਹ ਪਹਿਰਾਵਾ ਹੈ ਵੀ ਮੈਂ ਗਾਤਰੇ ਕਿਰਪਾਨ ਪਾਈ ਹੈ, ਬਾਹਰ ਪਹਿਰਾਵਾ ਹੈ ਮੈਂ ਚੋਲਾ ਪਾਇਆ, ਮੈਂ ਪੱਗ ਬੰਨ੍ਹਣਾ, ਮੈਂ ਸਿੱਖ ਹਾਂ, ਬਾਹਰ ਪਹਿਰਾਵਾ ਹੈ sikhi ਵਾਲਾ, ਪਰ ਅੰਦਰ sikhi ਹੈ ਨਹੀਂ। ਅੰਦਰੋਂ ਜਿਹੜਾ ਬੋਲਦਾ ਹੈ ਉਹ ਸ੍ਰੀ ਚੰਦ ਜੀ ਬੈਠੇ ਨੇ, ਅੰਦਰ ਜਿਹੜਾ ਵਸਿਆ ਹੈ ਉਹ ਸ੍ਰੀ ਚੰਦ ਜੀ ਬੈਠੇ ਨੇ। ਮੈਂ ਫੇਰ ਕਹਿਣਾ ਕਿ ਕੋਈ ਇਤਰਾਜ਼ ਨਹੀਂ, ਅਗਰ ਬਾਣਾ sikhi ਦਾ ਅੰਦਰ sikhi ਪਾ ਲਓ, ਅਗਰ ਅੰਦਰ ਸ੍ਰੀ ਚੰਦ ਹੈ ਤੇ ਬਾਹਰ ਵੀ ਸ੍ਰੀ ਚੰਦ ਵਾਲਾ ਬਾਣਾ ਪਾ ਲਓ, ਲੰਗੋਟ ਲਾ ਲਿਆ ਕਰੋ, ਉੱਦਾਂ ਹੀ ਲੋਕਾਂ ਦੇ ਅੰਦਰ ਵਿਚਰਿਆ ਕਰੋ, ਉੱਦਾਂ ਹੀ ਸੁਭਾਅ ਮੰਨ ਲਓ, ਉੱਦਾਂ ਹੀ ਜੜਾਵਾਂ ਬਣਾ ਲਓ, ਕਿਸੇ ਨੂੰ ਕੀ ਇਤਰਾਜ਼ ਹੈ? ਸ਼ਰੇਆਮ ਪਤਾ ਤੇ ਲੱਗੇ ਵੀ ਤੁਸੀਂ ਹਿੰਦੂ ਹੋ, ਸਿੱਖ ਹੋ, ਮੁਸਲਮਾਨ ਹੋ, ਤੁਸੀਂ ਕੀ ਹੋ? ਤੁਸੀਂ ਸ੍ਰੀ ਚੰਦੀਏ ਹੋ, ਤੁਸੀਂ ਪਿਰਥੀ ਚੰਦੀਏ ਹੋ, ਤੁਸੀਂ ਧੀਰ ਮੱਲੀਏ ਹੋ, ਤਾਂ ਜਾਂ ਤੁਸੀਂ ਬਾਬੇ ਨਾਨਕ ਦੇ ਸਿੱਖ ਹੋ? ਸ਼ਰੇਆਮ ਪਤਾ ਤੇ ਲੱਗੇ। ਅੱਛਾ, ਜਿਹਨੂੰ ਤੁਸੀਂ ਪਿਓ ਮੰਨਦੇ ਜੇ ਬਾਬਾ ਸ੍ਰੀ ਚੰਦ ਜੀ ਨੂੰ, ਤੇ ਪਿਓ ਵਰਗਾ ਲਿਬਾਸ ਬਣਾਉਣਾ, ਪਿਓ ਵਰਗਾ ਪਹਿਰਾਵਾ ਬਣਾਉਣਾ, ਉਹਦੇ ਵਿੱਚ ਤੁਹਾਨੂੰ ਕੀ ਇਤਰਾਜ਼ ਹੋ ਸਕਦਾ? ਅਸੀਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੂੰ ਪਿਓ ਮੰਨਦੇ ਹਾਂ, ਗੁਰੂ ਨਾਨਕ ਸਾਹਿਬ ਨੂੰ ਪਿਓ ਮੰਨਦੇ ਹਾਂ। ਅਸੀਂ ਪੰਜਾਂ ਕਕਾਰਾਂ ਦਾ ਬਾਣਾ ਪਾਇਆ, ਜਿਹੜੇ ਬਾਹਰਲੀ ਪਹਿਰਾਵੇ ਦੀ ਗੱਲ ਹੈ ਉਹ gurbani ਵਿੱਚ ਹੈ ਨਹੀਂ। ਪੰਜਾਂ ਕਕਾਰਾਂ ਦਾ ਬਾਣਾ ਸਾਡੇ ਕੋਲ ਹੈ, ਕਿਉਂ? ਕਿਉਂਕਿ ਸਾਡਾ ਪਿਓ ਉੱਦਾਂ ਦਾ ਕਹਿੰਦਾ ਹੈ। ਖੈਰ, ਇਹ ਗੱਲ ਇੱਕ ਵੱਖਰੀ ਹੈ। ਮੈਂ gurbani ਦੀ ਇੱਕ ਪੰਕਤੀ ਤੁਹਾਡੇ ਸਾਹਮਣੇ ਰੱਖ ਦਿੰਦਾ। ਧੰਨ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਜੀ ਦਾ ਉਹ ਬਚਨ ਹੈ, ਰਾਗ ਸੋਰਠ ਦੀ ਵਾਰ ਦੇ ਅੰਦਰ ਉਹ ਬਚਨ ਹੈ। ਗੁਰੂ ਰਾਮਦਾਸ ਪਾਤਸ਼ਾਹ ਦਾ ਇੱਕ ਬਚਨ ਹੈ ਵੀ ਜਿਨ੍ਹਾਂ ਗੁਰ ਗੋਪਿਆ ਆਪਣਾ ਤੇ ਨਰ ਬੁਰਿਆਰੇ। ਨਾਰਾਜ਼ ਹੋਣਾ ਹੋਇਆ ਤੇ ਗੁਰੂ ਰਾਮਦਾਸ ਸਾਹਿਬ ਤੇ ਹੋਇਓ, ਮੇਰੇ ਤੇ ਨਾ ਹੋਇਓ। ਬਚਨ ਗੁਰੂ ਰਾਮਦਾਸ ਸਾਹਿਬ ਜੀ ਦਾ। ਉਹ ਕਹਿੰਦੇ ਨੇ ਜਿਹੜੇ ਆਪਣੇ ਗੁਰੂ ਨੂੰ ਗੋਪਿਆ, ਗੋਪਿਆ ਕਹਿੰਦੇ ਨੇ ਲੁਕਾਉਂਦੇ ਨੇ, ਛੁਪਾਉਂਦੇ ਨੇ, ਜਿਨ੍ਹਾਂ ਗੁਰ ਗੋਪਿਆ ਆਪਣਾ ਤੇ ਨਰ ਬੁਰਿਆਰੇ, ਕਹਿੰਦੇ ਨੇ ਬੜੇ ਖੋਟੇ ਲੋਕ ਨੇ, ਬੜੇ ਬੁਰੇ ਲੋਕ ਨੇ। ਗੁਰੂ ਰਾਮਦਾਸ ਪਾਤਸ਼ਾਹ ਜੀ ਕਹਿੰਦੇ ਨੇ ਤੇ ਨਰ ਬੁਰਿਆਰੀ, ਉਹ ਲੋਕ ਬੁਰੇ ਨੇ। ਹਰ ਜੀਓ ਤਿਨ ਕਾ ਦਰਸ਼ਨ ਨਾ ਕਰੋ ਪਾਪਿਸ਼ਟ ਹਤਿਆਰੀ। ਕਹਿੰਦੇ ਨੇ ਬੜੇ ਪਾਪੀ ਨੇ, ਬੜੇ ਹਤਿਆਰੇ ਨੇ, ਬੜੇ ਚਲਾਕ ਨੇ, ਬੜੇ ਧੋਖੇਬਾਜ਼ ਨੇ, ਬੜੇ ਬੁਰੇ ਨੇ, ਉਹਨਾਂ ਦੇ ਨਾਲ ਮੇਲ ਗੇਲ ਨਾ ਰੱਖਿਓ। ਉਹ ਘਰ ਘਰ ਫਿਰੈ ਕਸੁੱਧ ਮਨ ਜਿਉ ਧਰਕਟ ਨਾਰੀ। ਲਓ ਆਹ ਬਚਨ ਹੈ ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ ਦਾ। ਉਹ ਕਹਿੰਦੇ ਨੇ ਉਹ ਘਰਾਂ ਵਿੱਚ ਆਉਂਦੇ ਨੇ, ਫਿਰਦੇ ਨੇ ਔਰ ਉੱਦਾਂ ਫਿਰਦੇ ਨੇ ਜਿਉਂ ਧਰਕਟ ਨਾਰੀ। ਹੁਣ ਫੈਸਲਾ ਤੁਸੀਂ ਆਪ ਕਰੋ ਵੀ ਗੁਰੂ ਨੂੰ ਲੁਕਾ ਕੌਣ ਰਿਹਾ ਹੈ। ਸ਼ਰੇਆਮ ਕਹਿਣਾ, ਅਸੀਂ ਗੁਰੂ ਗੋਬਿੰਦ ਸਿੰਘ ਦੇ ਸਿੱਖ ਹਾਂ, ਗੁਰੂ ਗ੍ਰੰਥ ਸਾਹਿਬ ਜੀ ਦੇ ਸਿੱਖ ਹਾਂ। ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਜ਼ੁਬਾਨੋਂ ਨਿਕਲੇਗੀ, ਗੁਰੂ ਗ੍ਰੰਥ ਸਾਹਿਬ ਜੀ ਦੀ ਦਾਅਵੇਦਾਰੀ ਕਰਾਂਗੇ, ਗੁਰੂ ਗ੍ਰੰਥ ਸਾਹਿਬ ਜੀ ਦੀ ਹਮਾਇਤ ਕਰਾਂਗੇ, ਗੁਰੂ ਗ੍ਰੰਥ ਸਾਹਿਬ ਦੀ ਬੋਲੀ ਬੋਲਾਂਗੇ। ਗੁਰੂ ਗ੍ਰੰਥ ਸਾਹਿਬ ਜੀ ਦੇ ਸਿੱਖ ਹਾਂ, ਸੱਚੇ ਆਸਤਿਕ ਹਾਂ। ਉਹਦੇ ਤੋਂ ਬਗੈਰ ਕੋਈ ਸੋਨੇ ਵਰਗਾ ਹੋ ਕੇ ਪਖੰਡੀ ਸਾਧ ਸਾਡੇ ਸਾਹਮਣੇ ਆ ਜਾਏ, ਅਸੀਂ ਬਿਲਕੁਲ ਕਿਸੇ ਨੂੰ ਨਜ਼ਰ ਤੇ ਨਹੀਂ ਧਰਦੇ, ਨਜ਼ਰ ਅੰਦਾਜ਼ ਕਰਾਂਗੇ, ਅਸੀਂ ਉਹਨੂੰ ਠੇਂਗਾ ਵਿਖਾਵਾਂਗੇ। ਪਤਾ ਕਿਉਂ? ਕਿਉਂਕਿ ਉਹ ਗੁਰੂ ਦੇ ਵਿਰੋਧ ਵਿੱਚ ਚੱਲਦਾ ਹੈ, ਗੁਰੂ ਦੇ ਉਲਟ ਚੱਲਦਾ ਹੈ। ਖੈਰ, ਗੱਲ ਜਿਹੜੀ ਮੈਂ ਕਰ ਰਿਹਾ ਸਾਂ ਤੁਸੀਂ ਬਾਬਾ ਸ੍ਰੀ ਚੰਦ ਜੀ ਦੇ ਪੂਜਣ ਵਾਲੇ ਹੋ, ਬਾਬਾ ਸ੍ਰੀ ਚੰਦ ਜੀ ਨੂੰ ਪੂਜੋ, ਜੁਗ ਜੁਗ ਪੂਜੋ, ਰੱਜ ਰੱਜ ਪੂਜੋ, ਤੁਹਾਨੂੰ ਕੋਈ ਰੋਕਦਾ ਨਹੀਂ ਔਰ ਰੋਕ ਸਕਦਾ ਵੀ ਨਹੀਂ, ਤੁਹਾਡੇ ਤੇ ਕੋਈ ਇਤਰਾਜ਼ ਨਹੀਂ। ਇਤਰਾਜ਼ ਇਸ ਗੱਲ ਦਾ ਹੈ ਵੀ ਅੰਦਰ ਸ੍ਰੀ ਚੰਦ ਤੇ ਬਾਹਰ ਪਹਿਰਾਵਾ sikhi ਦਾ ਕਿਉਂ? ਜੇ ਬਾਹਰ ਪਹਿਰਾਵਾ sikhi ਦਾ ਹੈ ਤੇ ਅੰਦਰ ਸ੍ਰੀ ਚੰਦ ਕਿਉਂ? ਅੰਦਰ sikhi ਕਿਉਂ ਨਹੀਂ? ਅੰਦਰ ਗੁਰੂ ਨਾਨਕ ਸਾਹਿਬ ਦੀ ਬਾਣੀ ਕਿਉਂ ਨਹੀਂ? ਕਦੇ ਇੱਦਾਂ ਤੁਸੀਂ ਵੇਖਿਆ ਵੀ ਬਾਹਰ ਨਿਸ਼ਾਨ ਸਾਹਿਬ ਲੱਗਾ ਹੋਵੇ, ਦਿਸਦਾ ਹੋਵੇ ਦੂਰੋਂ ਵੀ ਇਹ ਗੁਰਦੁਆਰਾ ਸਾਹਿਬ ਹੈ, ਤੇ ਅੰਦਰ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੀ ਨਾ ਹੋਵੇ, ਅੰਦਰ ਸਕ੍ਰੈਪ ਯਾਰਡ ਹੋਵੇ, ਕੀ ਕਹੋਗੇ? ਜਾਂ ਬਾਹਰ ਨਿਸ਼ਾਨ ਸਾਹਿਬ ਬਦਲੋ ਜਾਂ ਅੰਦਰ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕਰੋ। ਇੱਕ ਮਾਰਕੀਟ ਦੇ ਅੰਦਰ ਤੁਸੀਂ ਜਾ ਰਹੇ ਹੋ, ਮੱਥੇ ਦੇ ਉੱਤੇ ਬੋਰਡ ਲਿਖਿਆ ਪੜ੍ਹਿਆ ਵੀ ਇਸ ਦੁਕਾਨ ਤੋਂ ਸੋਨਾ ਮਿਲਦਾ ਹੈ, ਹੀਰੇ ਮਿਲਦੇ ਨੇ, ਰਤਨ ਮਿਲਦੇ ਨੇ, ਪੁਖਰਾਜ ਮਿਲਦਾ ਹੈ, ਨੀਲਮ ਮਿਲਦਾ ਹੈ, ਚਾਂਦੀ ਮਿਲਦੀ ਹੈ। ਪਰ ਜਦੋਂ ਡੋਰ ਖੋਲ੍ਹ ਕੇ ਅੰਦਰ ਵੜੋ ਤੇ ਅੰਦਰ ਸਕ੍ਰੈਪ ਯਾਰਡ ਬਣਿਆ ਹੋਵੇ, ਕੀ ਕਹੋਗੇ? ਜਾਂ ਮੱਥੇ ਦਾ ਬੋਰਡ ਬਦਲ ਤੇ ਜਾਂ ਅੰਦਰ ਦਾ ਸਮਾਨ ਬਦਲ, ਜਾਂ ਅੰਦਰ ਦਾ ਸਮਾਨ ਬਦਲ ਤੇ ਉਹਦੇ ਮੁਤਾਬਕ ਬੋਰਡ ਰੱਖ। ਇਹ ਦੋਵੇਂ ਗੱਲਾਂ ਤਾਲਮੇਲ ਬਿਠਾਉਂਦੀਆਂ ਨੇ। ਤੇ ਜੇ ਅੰਦਰ ਸਮਾਨ ਹੋਰ ਏ ਤੇ ਬਾਹਰ ਹੋਰ ਏ, ਫਿਰ gurbani ਚੇਤੇ ਆਉਂਦੀ, ਜਿਨ ਮਨ ਹੋਰ ਮੁਖ ਹੋਰ ਸੇ ਕਾਂਢੇ ਕੱਚਿਆ, ਜਿਨ੍ਹਾਂ ਗੁਰ ਗੋਪਿਆ ਆਪਣਾ ਤੇ ਨਰ ਬੁਰਿਆਰੀ। ਆਪੇ ਫੈਸਲਾ ਕਰੋ। ਚਲੋ ਮੈਂ ਇੱਕ ਦੋ ਐਗਜ਼ਾਮਪਲਾਂ ਹੋਰ ਦੇ ਕੇ ਤੇ ਗੱਲ ਨੂੰ ਖਤਮ ਕਰਾਂ। ਇੱਕ ਗੱਡੀ ਦੀ ਬਾਡੀ ਹੋਵੇ ਮਰਸਡੀ ਦੀ, ਲੋਗੋ ਲੱਗਾ ਹੋਵੇ ਮਰਸਡੀ ਦਾ, ਗੱਡੀ ਦੀ ਜਿਹੜੀ ਬਾਡੀ ਹੈ ਕਾਰ ਦੀ ਹੋਵੇ ਬੀ ਐਮ ਡਬਲਿਊ ਦੀ, ਜਿਹੜਾ ਲੋਗੋ ਲੱਗਾ ਉਹ ਵੀ ਬੀ ਐਮ ਡਬਲਿਊ ਦਾ, ਸਾਰੀ ਦੀ ਸਾਰੀ ਬਾਡੀ ਬੀ ਐਮ ਡਬਲਿਊ ਦੀ ਜਾਂ ਮਰਸਡੀ ਦੀ, ਉਹਦੇ ਅੰਦਰ ਜਿਹੜੀ ਮੋਟਰ, ਜਿਹੜਾ ਇੰਜਨ ਰੱਖਿਆ ਹੋਵੇ ਉਹ ਰੱਖਿਆ ਹੋਵੇ ਟੋਯੋਟਾ ਦਾ। ਹਾਲਾਂਕਿ ਟੋਯੋਟਾ ਕਾਰ ਵੀ ਮਾੜੀ ਨਹੀਂ ਹੈ, ਚਲੋ ਉਹ ਮੇਰਾ ਵਿਸ਼ਾ ਨਹੀਂ, ਉਹ ਟੋਯੋਟਾ ਦਾ ਰੱਖਿਆ ਹੋਵੇ ਤੇ ਉਹਨਾਂ ਲੋਕਾਂ ਨੂੰ ਚੰਗਾ ਸਮਝਿਆ ਜਾਏਗਾ? ਬਾਡੀ ਹੋਰ, ਮੋਟਰ ਹੋਰ, ਉਹ ਬੰਦਾ ਵੇਚੇ ਇਸ ਤਰ੍ਹਾਂ, ਕੋਈ ਭੋਲਾ ਬੰਦਾ ਖਰੀਦ ਕੇ ਲੈ ਜਾਏ ਤੇ ਉਹ ਕਹੇਗਾ ਯਾਰ ਇੱਕ ਬੰਦਾ ਧੋਖੇਦਾਰ ਮਿਲਿਆ ਸੀ, ਉਹ ਬੰਦੇ ਨੇ ਮੇਰੇ ਨਾਲ ਧੋਖਾ ਕੀਤਾ, ਮੋਟਰ ਹੋਰ ਸੀ ਤੇ ਬਾਹਰ ਬਾਡੀ ਹੋਰ ਸੀ, ਉਹਨੇ ਰੱਖਤੀ, ਮੈਂ ਭੁਲੇਖਾ ਖਾ ਗਿਆ। ਜਦੋਂ ਪ੍ਰਸ਼ਾਸਨ ਨੂੰ ਪਤਾ ਲੱਗੇਗਾ ਤੇ ਪ੍ਰਸ਼ਾਸਨ ਵੀ ਉਹਦੇ ਉੱਤੇ ਮੁਕੱਦਮਾਬਾਜ਼ੀ ਕਰੇਗਾ। ਕਿਉਂ? ਕਿਉਂਕਿ ਜੋ ਅੰਦਰ ਏ ਉਹ ਬਾਹਰ ਹੋਣਾ ਚਾਹੀਦਾ ਹੈ, ਜੋ ਬਾਹਰ ਏ ਉਹ ਅੰਦਰ ਹੋਣਾ ਚਾਹੀਦਾ ਹੈ। ਐਸਾ ਬੰਦਾ ਸਭ ਦੀਆਂ ਨਜ਼ਰਾਂ ਵਿੱਚੋਂ ਡਿੱਗ ਜਾਂਦਾ ਹੈ ਜਿਹਦਾ ਅੰਦਰ ਕੁਝ ਹੋਰ ਏ ਤੇ ਬਾਹਰ ਕੁਝ ਹੋਰ ਏ। ਅਖੀਰ 'ਚ ਕਹਿ ਦਿਆਂ, ਲਿਬਾਸ ਭਾਵੇਂ ਕਿੰਨਾ ਕੀਮਤੀ ਹੋਵੇ ਪਰ ਉਹਦੇ ਵਿੱਚ ਬੰਦਾ ਲੁਕਿਆ ਨਹੀਂ ਰਹਿੰਦਾ। ਆਪਣੇ ਆਪ ਨੂੰ ਲੁਕੋਵੋ ਨਾ, ਆਪਣੇ ਆਪ ਨੂੰ ਸ਼ਰੇਆਮ ਨੰਗਾ ਕਰੋ। ਜੇ ਗੁਰੂ ਦੇ ਸਿੱਖ ਹੋ ਤੇ sikhi ਦਾ ਬਾਣਾ ਪਾ ਲਓ, ਜੇ ਸ੍ਰੀ ਚੰਦ ਦੇ ਸਿੱਖ ਹੋ ਤੇ ਸ੍ਰੀ ਚੰਦ ਵਾਲਾ ਬਾਣਾ ਪਾ ਲਓ, ਤਾਂ ਕਿ ਪਤਾ ਤੇ ਲੱਗੇ ਵੀ ਤੁਸੀਂ ਹੋ ਕਿਹਦੇ, ਕਿਹੜੇ ਰਾਹ ਤੇ ਚੱਲਣਾ ਚਾਹੁੰਦੇ ਹੋ? ਵਿਖਾਵਾ ਕੁਝ ਹੋਰ, ਅੰਦਰ ਕੁਝ ਹੋਰ, ਐਦਾਂ ਨਾ ਕਰੋ ਪਿਆਰਿਓ। ਖੈਰ, ਇਹ ਸੀ ਮੇਰਾ ਅੱਜ ਦਾ ਵੀ ਸ੍ਰੀ ਚੰਦ ਦੇ ਸਿੱਖ ਬਣ ਜਾਓ, ਜਿਹਨੇ ਬਣਨਾ ਹੈ ਉਹਨੂੰ ਮੁਬਾਰਕ ਹੈ, ਰੱਜ ਰੱਜ ਬਣਦੇ ਰਹੋ। ਤੁਹਾਡੀ ਆਪਣੀ ਮਰਜ਼ੀ, ਆਪਣੀ ਸੋਚ ਹੈ, ਤੁਸੀਂ ਆਜ਼ਾਦ ਹੋ, ਪਰ ਬਾਣਾ ਵੀ ਸ੍ਰੀ ਚੰਦ ਵਾਲਾ ਪਾਓ। ਆਪਣੇ ਨਾਂ ਦੇ ਨਾਲ ਜਿਹੜਾ ਲਫ਼ਜ਼ ਲਾਉਂਦੇ ਹੋ, ਸਿੱਖ ਨਾ ਲਾਓ, ਫਿਰ ਇਹ ਲਾਓ ਵੀ ਅਸੀਂ ਸ੍ਰੀ ਚੰਦੀਏ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।